ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਇੱਕ ਵਾਰ ਫਿਰ ਜੋ ਸਾਡਾ ਆਜ਼ਾਦੀ ਦਿਹਾੜਾ ਹੈ ਅਠੱਤਰਵਾਂ, ਜੋ ਅੱਜ ਮਨਾਇਆ ਗਿਆ ਹੈ ਦੇਸ਼ ਭਰ ਵਿੱਚ, ਸੂਬਿਆਂ ਵਿੱਚ ਜਸ਼ਨ ਮਨਾਏ ਗਏ, ਢੋਲ ਢਮੱਕੇ, ਖੁਸ਼ੀਆਂ, ਵਧਾਈਆਂ ਦਿੱਤੀਆਂ ਗਈਆਂ। ਖੈਰ, ਜਿਨ੍ਹਾਂ ਨੂੰ ਵੀ ਪਤਾ ਹੈ, ਖਾਸ ਤੌਰ 'ਤੇ ਪੰਜਾਬ ਸਾਰਾ ਜਾਣਦਾ ਹੈ ਕਿ ਇਹ ਕੋਈ ਵਧਾਈਆਂ ਵਾਲਾ ਦਿਹਾੜਾ ਨਹੀਂ ਹੈ। ਦੇਸ਼ ਦੀ ਵੰਡ ਨਹੀਂ ਸੀ ਹੋਈ ਉਸ ਟਾਈਮ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਿਰਫ ਪੰਜਾਬ ਵੰਡਿਆ ਗਿਆ ਸੀ, ਚਾਹੇ ਉਹ ਚੜ੍ਹਦਾ ਹੋਵੇ, ਚਾਹੇ ਉਹ ਲਹਿੰਦਾ ਪੰਜਾਬ ਹੋਵੇ। ਆਪਣੇ ਪੰਜਾਬ ਦੇ ਦੋ ਕਰੋੜ ਲੋਕ ਘਰੋਂ ਬੇਘਰ ਹੋਏ ਸਨ ਅਤੇ ਦਸ ਲੱਖ ਕਤਲ ਹੋਇਆ ਸੀ ਇਸ ਦਿਨ। ਅਤੇ ਅੱਜ ਉਹਨਾਂ ਸ਼ਹੀਦਾਂ ਨੂੰ ਜੋ ਉਹਨਾਂ ਦਾ ਜਿਨ੍ਹਾਂ ਨੇ ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਅਤੇ ਜਾਂ ਜਿਹੜੇ ਸਾਡੇ ਦਸ ਲੱਖ ਲੋਕ ਇਸ ਸਮੇਂ ਕਤਲ ਕੀਤੇ ਗਏ ਸਨ ਇੱਕ ਸਿਆਸੀ ਸਾਜ਼ਿਸ਼ ਅਧੀਨ, ਉਹਨਾਂ ਨੂੰ ਯਾਦ ਕਰਨ ਦਾ ਵੇਲਾ ਹੈ, ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕਰਨ ਦਾ ਵੇਲਾ ਹੈ। ਖੈਰ, ਇਹ ਸਰਕਾਰਾਂ ਨੇ ਤਾਂ ਮਨਾਉਣਾ ਹੀ ਹੁੰਦਾ ਹੈ ਹਰ ਸਾਲ। ਅਤੇ ਮੈਂ ਅੱਜ ਜੋ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਜੀ, ਦਮੋਦਰ ਦਾਸ ਨਰਿੰਦਰ ਮੋਦੀ ਜੀ ਬੋਲੇ ਨੇ, ਤਿੰਨ ਕੁ ਪੁਆਇੰਟਾਂ 'ਤੇ ਉਹਨਾਂ ਨੇ ਖਾਸ ਤੌਰ 'ਤੇ ਮੈਨੂੰ ਦੇਖੇ ਨੇ ਮੈਂ ਗੱਲ ਕਰੀ ਹੈ, ਚਾਹੇ ਕਹਿਣ ਨੂੰ ਤਾਂ ਬਹੁਤ ਕੁਝ ਬੋਲਿਆ ਗਿਆ, ਕਿਹਾ ਜਾਂਦਾ ਹਰ ਸਾਲ ਹੀ। ਪਹਿਲਾਂ ਉਹਨਾਂ ਨੇ ਕਿਹਾ, ਮੈਂ ਭ੍ਰਿਸ਼ਟਾਚਾਰ ਖਿਲਾਫ ਲੜਦਾ ਰਹੂੰਗਾ ਅਤੇ ਇਹ ਮੈਂ ਦੇਸ਼ 'ਚੋਂ ਹਟਾ ਦਿਆਂਗਾ, ਚਾਹੇ ਲੋਕਾਂ ਨੂੰ ਬੁਰਾ ਲੱਗਦਾ, ਪਰ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਹੈ ਮੇਰੀ ਸਰਕਾਰ ਦੀ, ਉਹ ਜਾਰੀ ਰਹੇਗੀ। ਦੂਜੀ ਉਹਨਾਂ ਨੇ ਗੱਲ ਆਖੀ ਕਿ ਵੀ ਕੁਝ ਲੋਕ ਦੇਸ਼ ਨੂੰ ਤਰੱਕੀ ਕਰਦਿਆਂ ਦੇਖਣਾ ਨਹੀਂ ਚਾਹੁੰਦੇ, ਉਹ ਆਪਣਾ ਭਲਾ ਚਾਹੁੰਦੇ ਨੇ। ਮੈਂ ਉਹਨਾਂ ਦੀ ਇਹ ਲੋਕਾਂ ਦੀ ਜੋ ਕਹਿੰਦਾ ਵੀ ਜੋ ਇਹਨਾਂ ਲੋਕਾਂ ਦੀ ਸੋਚ ਹੈ, ਮੈਂ ਮਾੜੀ ਸੋਚ ਹੈ ਵੀ ਦੇਸ਼ ਤਰੱਕੀ ਕਿਉਂ ਕਰਦਾ, ਪਰ ਮੈਂ ਦੇਸ਼ ਨੂੰ ਤਰੱਕੀ ਦੇ ਰਾਹਾਂ 'ਤੇ ਲਿਜਾਂਦਾ ਰਹਾਂਗਾ ਅਤੇ ਤਰੱਕੀ ਕਰਾਵਾਂਗਾ। ਅਗਲੀ ਗੱਲ ਆਖੀ ਉਹਨਾਂ ਨੇ ਔਰਤਾਂ ਬਾਰੇ, ਔਰਤਾਂ ਖਿਲਾਫ ਜੋ ਘਟਨਾਵਾਂ ਹੁੰਦੀਆਂ ਨੇ ਜਾਂ ਇਹਨਾਂ ਦੇ ਤਰੱਕੀਆਂ ਦੇ ਰਾਹ 'ਚ ਜੋ ਰੋੜੇ ਬਣਦੇ ਨੇ, ਵੀ ਮੈਂ ਬੇਟੀ ਪੜ੍ਹਾਓ ਬੇਟੀ ਬਚਾਓ ਬੇਟੀ ਪੜ੍ਹਾਓ ਵਾਲਾ ਜੋ ਨਾਰੀ ਸਸ਼ਕਤੀਕਰਨ ਹੈ, ਜੋ ਨਾਰੀ ਸ਼ਕਤੀ ਹੈ, ਉਹਨੂੰ ਪ੍ਰਫੁੱਲਤ ਕਰਾਉਂਦਾ ਰਹਾਂਗਾ। ਇਹਦੇ ਬਾਰੇ ਆਪਾਂ ਦੋ ਚਾਰ ਮਿੰਟ 'ਚ ਗੱਲ ਆਪਾਂ ਨਿਬੇੜ ਦਿਆਂਗੇ।
ਪਹਿਲੀ ਗੱਲ ਤਾਂ ਦੇਖੋ, ਭ੍ਰਿਸ਼ਟਾਚਾਰ ਬਾਰੇ ਬੋਲੀ ਹੈ, ਉਹ ਤੁਸੀਂ ਦੇਖ ਹੀ ਲਓ। ਦੇਸ਼ ਦੇ ਇੱਕ ਪਰਸੈਂਟ ਅਮੀਰ ਲੋਕਾਂ ਕੋਲੇ ਜੋ ਚੁਹੱਤਰ ਫੀਸਦੀ ਨੇ ਜੋ ਆਮਦਨ ਹੈ, ਉਹਨਾਂ ਕੋਲੇ ਚਲੀ ਗਈ ਹੈ। ਅਤੇ ਪਿਛਲੇ ਦਸ ਸਾਲ ਤੋਂ ਜਦੋਂ ਮੋਦੀ ਸਾਹਿਬ ਜਦ ਦੇ ਆਏ ਨੇ, ਪੱਚੀ ਚੋਟੀ ਦੇ ਨੇਤਾ ਦੇਸ਼ ਦੇ ਵੱਖੋ ਵੱਖ ਸਿਆਸੀ ਪਾਰਟੀਆਂ ਦੇ ਪੱਚੀ ਚੋਟੀ ਦੇ ਨੇਤਾ ਕਿਵੇਂ ਨਾ ਕਿਵੇਂ ਭ੍ਰਿਸ਼ਟਾਚਾਰ ਕਰਕੇ, ਉਹਨਾਂ ਨੂੰ ਡਰਾ ਧਮਕਾ ਕੇ, ਉਹਨਾਂ ਨੂੰ ਅਹੁਦਿਆਂ ਦਾ ਲਾਲਚ ਦੇ ਕੇ ਆਪਣੇ ਭਾਜਪਾ ਵਿੱਚ ਉਹਨਾਂ ਨੇ ਮਰਜ ਕਰ ਲਏ ਨੇ, ਰਲਾ ਲਏ ਨੇ ਅਤੇ ਉਹਨਾਂ ਨੂੰ ਫਿਰ ਅਹੁਦੇ ਸਰਕਾਰਾਂ 'ਚ ਮੰਤਰੀਆਂ ਦੇ, ਡਿਪਟੀ ਮੁੱਖ ਮੰਤਰੀਆਂ ਦੇ ਅਹੁਦੇ, ਹੋਰ ਤਾਂ ਹੋਰ ਅਦਾਲਤਾਂ ਦੇ ਜੱਜ, ਅਦਾਲਤਾਂ ਦੇ ਵੱਡੇ ਵੱਡੇ ਵਕੀਲ, ਉਹਨੂੰ ਪਤਾ ਨਹੀਂ ਕੀ ਸੰਘਾਇਆ ਉਹਨੂੰ। ਉਹ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਆਪਣੀ ਕੋਈ ਰਾਜ ਸਭਾ, ਕੋਈ ਕੁਝ, ਕੋਈ ਕੁਝ ਆਪਣੇ ਪਾਰਟੀ ਵਿੱਚ ਉਹਨਾਂ ਨੂੰ ਅਹੁਦੇ ਦਿੱਤੇ ਗਏ। ਸੋ ਭ੍ਰਿਸ਼ਟਾਚਾਰ ਦਾ ਤਾਂ ਬੋਲਬਾਲਾ ਘਟਣ ਦੀ ਜਗ੍ਹਾ ਵੱਧਦਾ ਹੀ ਜਾ ਰਿਹਾ ਹੈ। ਜਿਹੜੇ ਦੇਸ਼ ਦੇ ਪਬਲਿਕ ਅਦਾਰੇ ਸੀਗੇ, ਲੋਕਾਂ ਲਈ ਬਣੇ ਹੋਏ, ਉਹਨਾਂ ਨੂੰ ਧੜਾ ਧੜ ਨਿੱਜੀ ਕਾਰਪੋਰੇਟਾਂ ਦੇ ਹੱਥੀਂ ਦਿੱਤਾ ਜਾ ਰਿਹਾ ਹੈ, ਵੇਚਿਆ ਜਾ ਰਿਹਾ ਹੈ, ਨਿੱਜੀਕਰਨ ਹੋ ਰਿਹਾ ਹੈ। ਜਦ ਤੋਂ ਮੋਦੀ ਜੀ ਬਿਰਾਜਮਾਨ ਹੋਏ ਨੇ ਦੇਸ਼ ਦੇ ਮੁੱਖ ਮੰਤਰੀ, ਅਡਾਨੀ ਦੀ ਜੋ ਆਮਦਨੀ ਹੈ ਸਤਾਈ ਪਰਸੈਂਟ ਵਧੀ ਹੈ ਅਤੇ ਅੰਬਾਨੀ ਦੀ ਪੰਜ ਪਰਸੈਂਟ ਕਹਿੰਦੇ ਨੇ ਵਧੀ ਹੈ। ਸੋ ਵੱਡੇ ਵੱਡੇ ਘਰਾਣੇ ਪ੍ਰਫੁੱਲਤ ਹੋ ਰਹੇ ਨੇ। ਪਤਾ ਨਹੀਂ ਕਿਹੜਾ ਪੈਮਾਨਾ ਇਹਨਾਂ ਦਾ ਭ੍ਰਿਸ਼ਟਾਚਾਰ ਖਿਲਾਫ ਲੜਨ ਦਾ ਹੈ, ਇਹ ਘਟਣ ਦੀ ਜਗ੍ਹਾ 'ਤੇ ਵੱਧਦਾ ਹੀ ਜਾ ਰਿਹਾ ਹੈ। ਅੱਜ ਤੱਕ ਦੇਖੋ, ਦੇਸ਼ ਦੇ ਮੁੱਖ ਪ੍ਰਧਾਨ ਮੰਤਰੀ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਹਾਂ, ਮਨ ਕੀ ਬਾਤ ਹਰੇਕ ਹਫ਼ਤੇ ਬੋਲਦੇ ਨੇ, ਮਹੀਨੇ 'ਚ ਇੱਕ ਵਾਰੀ ਬੋਲਦੇ ਨੇ, ਹੈ ਨਾ, ਪਰ ਮੀਡੀਆ ਦੇ ਸਾਹਮਣੇ ਨਹੀਂ ਹੋਏ। ਕਿਉਂ ਨਹੀਂ ਹੋਏ? ਵੀ ਕੋਈ ਪੱਤਰਕਾਰ ਪੁੱਠਾ ਸਿੱਧਾ ਸਵਾਲ ਕਰਦੇ, ਮੈਨੂੰ ਉੱਥੇ ਕੁਛ ਔੜੀ ਨਾ, ਮੈਂ ਕੀ ਜਵਾਬ ਦੇਊਂਗਾ? ਪ੍ਰੈਸ ਕਾਨਫਰੰਸ ਕਰਨ ਦਾ ਹੌਸਲਾ ਨਹੀਂ ਰੱਖਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ। ਅਗਲੀ ਗੱਲ, ਕਹਿੰਦੇ ਕੁਝ ਲੋਕ ਦੇਸ਼ ਦੀ ਤਰੱਕੀ ਤੋਂ ਮੱਚਦੇ ਨੇ, ਬਰਦਾਸ਼ਤ ਨਹੀਂ ਕਰਦੇ, ਆਪਣਾ ਭਲਾ ਚਾਹੁੰਦੇ ਨੇ। ਕਹਿੰਦਾ ਉਹ ਨਿਰਾਸ਼ਤਾ ਦੇ ਘਿਰੇ ਹੋਏ ਲੋਕ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਨਾਗਰਿਕ ਦੇਸ਼ ਦਾ, ਕੋਈ ਪਾਰਟੀ ਚਾਹੁੰਦੀ ਹੋਵੇ ਵੀ ਦੇਸ਼ ਤਰੱਕੀ ਨਾ ਕਰੇ। ਸਾਰੇ ਆਪਾਂ ਖੁਸ਼ਹਾਲ ਹੋਣਾ ਚਾਹੁੰਦੇ ਹਾਂ, ਪਰ ਤਰੱਕੀ ਹੋਊ ਕਿੱਦਾਂ? ਜੋ ਤਰੱਕੀ ਕਰਨ ਦੇ ਮਹਿਕਮੇ ਨੇ, ਜੋ ਪਬਲਿਕ ਵਾਸਤੇ ਬਣੇ ਨੇ, ਉਹਨਾਂ ਦਾ ਤਾਂ ਨਿੱਜੀਕਰਨ ਹੋ ਰਿਹਾ ਹੈ। ਦੇਸ਼ ਵਿੱਚ ਦੋ ਦੋ ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਕਰਕੇ ਉਹ ਨਹੀਂ ਪੂਰੇ ਹੋਏ। ਦੋ ਹਜ਼ਾਰ ਬਾਈ 'ਚ ਕਿਹਾ ਸੀਗਾ ਕਿ ਚੌ ਦੋ ਹਜ਼ਾਰ ਬਾਈ 'ਚ ਜੋ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਏਗੀ, ਉਹ ਨਹੀਂ ਹੋਈ, ਸਗੋਂ ਕਰਜ਼ਾ ਚੜ੍ਹਦੀ ਜਾਂਦਾ, ਖੁਦਕੁਸ਼ੀਆਂ।
ਜੋ ਸਵਾਮੀਨਾਥਨ ਦੀ ਰਿਪੋਰਟ ਹੈ ਉਹ ਲਾਗੂ ਨਹੀਂ ਹੋਈ, ਜਾਂ ਐਮ ਐਸ ਪੀ ਕਿਸਾਨ ਮੰਗਦੇ ਨੇ ਉਹ ਨਹੀਂ ਮਿਲਿਆ। ਹੋਰ ਤਾਂ ਹੋਰ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ ਦਿੱਲੀ, ਹਰਿਆਣੇ 'ਚ ਲੋਕੀ ਖੜ੍ਹੇ ਨੇ। ਕਿੱਦਾਂ ਦੇਸ਼ ਤਰੱਕੀ ਕਰੂਗਾ ਜਦੋਂ ਆਪਾਂ ਹੱਕ ਨਹੀਂ ਦੇਵਾਂਗੇ ਲੋਕਾਂ ਨੂੰ ਉਹਨਾਂ ਦਾ, ਉਹਨਾਂ ਦੀਆਂ ਫਸਲਾਂ ਦਾ, ਉਹਨਾਂ ਦੀਆਂ ਜੋ ਵੀ ਪ੍ਰੋਡਕਸ਼ਨ ਕਰਦੇ ਨੇ ਉਹਨਾਂ ਦਾ ਸਹੀ ਭਾਅ ਨਹੀਂ ਮਿਲੂਗਾ ਤਾਂ ਉਹ ਟੈਕਸ ਕਿੱਥੋਂ ਭਰਨਗੇ? ਦੇਸ਼ ਟੈਕਸ 'ਤੇ ਚੱਲਦਾ ਹੁੰਦਾ, ਤਰੱਕੀ ਕਿਵੇਂ ਹੋਊਗੀ? ਸੋ ਸਾਰੇ ਚਾਹੁੰਦੇ ਨੇ ਵੀ ਤਰੱਕੀ ਹੋਵੇ, ਕੋਈ ਨਹੀਂ ਚਾਹੁੰਦਾ ਵੀ ਹਾਂ ਤਰੱਕੀ ਨਾ ਹੋਵੇ। ਪਤਾ ਨਹੀਂ ਕਿਹੜੇ ਲੋਕ ਉਹਨਾਂ ਨੂੰ ਕਹਿੰਦੇ ਨੇ ਇਹ ਵੀ ਤਰੱਕੀ ਨਹੀਂ ਹੋਣ ਦੇਣਾ ਚਾਹੁੰਦਾ। ਕਹਿੰਦਾ ਮੇਰਾ ਜੋ ਮਰਜ਼ੀ ਨਾਂ ਖਰਾਬ ਕਰਨੇ, ਪਰ ਮੈਂ ਦੇਸ਼ ਨੂੰ ਤਰੱਕੀ ਤਾਂ ਕਰਾ ਕੇ ਰਹੂੰਗਾ। ਉਹ ਤਰੱਕੀ ਜਿਹੜੀ ਹੋਈ ਆਪਾਂ ਦੇਖ ਲਓ ਨਾ, ਮਹਿੰਗਾਈ ਵਧੀਆ, ਬੇਰੁਜ਼ਗਾਰੀ ਵਧੀਆ। ਤੀਜਾ ਗੱਲ ਕੀਤੀ ਉਹਨਾਂ ਨੇ, ਕਹਿੰਦੇ ਇਸਤਰੀ ਰੱਖਿਆ ਬਾਰੇ, ਇਸਤਰੀਆਂ ਦਾ, ਔਰਤਾਂ ਦਾ ਅਸੀਂ ਉਹ ਜੋ ਤਰੱਕੀ ਕਰਾਵਾਂਗੇ, ਬੇਟੀ ਪੜ੍ਹਾਓ ਬੇਟੀ ਬਚਾਓ ਦਾ ਜੋ ਨਾਅਰਾ ਹੈ ਉਹ ਤੁਸੀਂ ਦੇਖੋ ਮਨੀਪੁਰ 'ਚ ਕੀ ਹੋਇਆ, ਉੱਥੇ ਜਾ ਕੇ ਨਹੀਂ ਖੜ੍ਹੇ ਮੋਦੀ ਸਾਹਿਬ। ਉਹਦਾ ਇੱਕ ਵੀਡੀਓ ਕਈ ਮਹੀਨੇ ਬਾਅਦ ਵਾਇਰਲ ਹੋਈ ਤਾਂ ਪਤਾ ਲੱਗਿਆ ਉੱਥੇ, ਨਹੀਂ ਉਹ ਸਾਰਾ ਕੁਛ ਦਬ ਦਬਾ ਗਿਆ ਸੀਗਾ। ਅਤੇ ਜਾਂ ਫਿਰ ਹੋਵੇ ਮਾਮਲਾ ਹਾਥਰਸ ਦਾ, ਉਹ ਲੜਕੀ ਦਾ ਬਲਾਤਕਾਰ ਕਰਨ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ ਅਤੇ ਉਹਦੀ ਜੋ ਸੰਸਕਾਰ ਤੀ ਪੁਲਿਸ ਨੇ ਉੱਥੋਂ ਦੇ ਰਾਤੋਂ ਰਾਤ ਕਰਵਾ ਦਿੱਤਾ ਗਿਆ। ਜਾਂ ਫਿਰ ਹਰਿਆਣੇ 'ਚ ਨੂੰਹ ਦਾ ਮਸਲਾ ਹੋਵੇ ਉੱਧਰ, ਉਹ ਦੇਖੋ ਕੀ ਕੁਛ ਹੋਇਆ। ਜਾਂ ਹਾਲ ਦੀ ਘੜੀ ਦੇਖੋ ਆਹ ਮਸਲਾ ਨਵਾਂ ਹੀ ਹੈਗਾ ਜਿਹੜਾ ਖਿਡਾਰਨ ਕੁੜੀਆਂ ਨਾਲ ਹੋਇਆ ਸੀਗਾ, ਬ੍ਰਿਜ ਭੂਸ਼ਣ ਵਾਲਾ ਮਸਲਾ, ਠੋਕ ਕੇ ਹਮਾਇਤ ਕੀਤੀ ਇੱਥੇ ਭਾਜਪਾ ਨੇ ਬ੍ਰਿਜ ਭੂਸ਼ਣ ਦੀ, ਕੱਖ ਵੀ ਨਹੀਂ ਹੋਇਆ ਉਹਦਾ। ਇਹ ਕੁੜੀਆਂ ਛੱਤੀ ਦਿਨ ਸੜਕਾਂ 'ਤੇ ਰੁਲਦੀਆਂ ਰਹੀਆਂ, ਜਿਹਦੀ ਅਗਵਾਈ ਸਾਡੀ ਪਹਿਲਵਾਨ ਕੁੜੀ ਆਪਾਂ ਸਾਰੇ ਜਾਣਨ ਲੱਗ ਗਏ ਹੁਣ ਤਾਂ, ਵਿਨੇਸ਼ ਫੋਗਾਟ, ਉਹਨੇ ਕੀਤੀ ਸੀਗੀ। ਸਿਰਫ ਤਿੰਨ ਸਾਢੇ ਤਿੰਨ ਕਿਲੋਮੀਟਰ ਘਰ ਹੈ ਉਹਦਾ ਜੰਤਰ ਮੰਤਰ ਤੋਂ ਮੋਦੀ ਸਾਹਿਬ ਦਾ, ਕੋਈ ਫੋਨ ਨਹੀਂ, ਕੋਈ ਗਏ ਨਹੀਂ ਉੱਥੇ ਵੀ ਧੱਕਾ ਹੋਇਆ ਕੁੜੀਆਂ ਨਾਲ। ਨਾਅਰਾ ਦੇਣਾ ਪੰਦਰਾਂ ਅਗਸਤ 'ਤੇ ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਕੁੜੀਆਂ ਨੂੰ ਪੁਲਿਸ ਨੇ ਘੜੀਸਿਆ ਦੇਖੋ ਸੜਕਾਂ 'ਤੇ ਅਤੇ ਆਪਣੇ ਬੰਦੇ ਬਚਾ ਲਏ। ਅਤੇ ਪਿਛਲੇ ਪੰਦਰਾਂ ਅਗਸਤ 'ਤੇ ਤਾਂ ਉਹ ਜਿਹੜੇ ਗੁਜਰਾਤ ਵਾਲੇ ਸੀਗੇ, ਉਹ ਆਪਣੀ ਬਿਲਕੀਸ ਬਾਨੋ ਦਾ ਮਾਮਲਾ ਰੇਪ ਦਾ, ਸਜ਼ਾ ਹੋਈ ਮਸਾਂ ਕਈ ਸਾਲਾਂ ਬਾਅਦ, ਅਤੇ ਪੰਦਰਾਂ ਅਗਸਤ ਤੋਂ ਰਿਹਾ ਕਰਤੇ, ਕਹਿੰਦੇ ਇਹ ਤਾਂ ਬੰਦੇ ਵਧੀਆ ਨੇਗੇ, ਸਰਕਾਰ ਨੇ ਫੈਸਲਾ ਕਰ ਲਿਆ ਵੀ ਇਹਨਾਂ ਦਾ ਜੋ ਵਿਵਹਾਰ ਹੈ, ਕਰੈਕਟਰ ਹੈ ਵਧੀਆ, ਇਹਨਾਂ ਨੂੰ ਅਸੀਂ ਛੱਡਦੇ ਹਾਂ ਪੰਦਰਾਂ ਅਗਸਤ 'ਤੇ। ਅਤੇ ਉਹ ਜਿਹਨੇ ਹਾਰ ਪਾਇਆ ਉਹ ਕੌਣ ਸੀਗੇ? ਮੋਦੀ ਦੇ ਭਾਜਪਾ ਦੇ ਆਗੂ, ਉਹਨਾਂ ਨੇ ਹਾਰ ਪਾਤੇ ਉਹਨਾਂ ਨੇ ਘਰੇ ਜਾਂਦੇ ਨੇ, ਕਹਿੰਦੇ ਬਹੁਤ ਵਧੀਆ ਕੰਮ ਕਰਕੇ ਆਏ ਨੇ, ਜੇਲ੍ਹ 'ਚੋਂ ਹੁਣ ਆਏ ਨੇਗੇ, ਬਹੁਤ ਵਧੀਆ, ਅਸੀਂ ਇਹਨਾਂ ਨੂੰ ਹਾਰ ਪਾਉਂਦੇ ਹਾਂ। ਅਤੇ ਮੋਦੀ ਗੱਲਾਂ ਕਰਦੇ ਨੇ ਪੰਦਰਾਂ ਅਗਸਤ 'ਤੇ ਹਰੇਕ ਸਾਲ, ਬੇਟੀ ਬਚਾਓ ਬੇਟੀ ਪੜ੍ਹਾਓ।
ਸੋ ਕਹਿਣੀ ਅਤੇ ਕਰਨੀ ਦਾ ਬਹੁਤ ਫਰਕ ਹੈ। ਜੋ ਕਿਹਾ ਜਾਵੇ ਉਹਨੂੰ ਕਰਿਆ ਵੀ ਜਾਵੇ, ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਲੋਕਾਂ ਨੂੰ ਨਾਲ ਲੈ ਕੇ, ਕੋਈ ਸਮੱਸਿਆ ਨਹੀਂ ਹੈ ਵੀ ਨਾ ਹੱਲ ਹੋਵੇ। ਅਤੇ ਜਦੋਂ ਸੱਤਾ ਤੋਂ ਬਾਹਰ ਹੁੰਦਾ ਬੰਦਾ, ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਸੱਤਾ 'ਚ ਜਾ ਕੇ ਹੋਰ ਹੁੰਦੀਆਂ ਨੇ। ਸੋ ਮੋਦੀ ਸਾਹਿਬ ਅਠੱਤਰਵਾਂ ਜੋ ਆਜ਼ਾਦੀ ਦਿਵਸ ਮਨਾਇਆ, ਹੁਣ ਜੋ ਵਾਅਦੇ ਕੀਤੇ ਨੇ, ਅਗਲੇ ਪੰਦਰਾਂ ਅਗਸਤ ਫੇਰ ਆਊਗੀ ਪੱਚੀ 'ਚ, ਕੋਸ਼ਿਸ਼ ਕਰਿਓ ਵੀ ਇਹਨਾਂ 'ਤੇ ਜੋ ਕਿਹਾ ਹੈ ਉਹਨੂੰ ਪੁਗਾਉਣ ਦੀ ਕੋਸ਼ਿਸ਼ ਕਰਿਓ। ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਬਾਕੀ ਵੱਡੀ ਗੱਲ ਇਹ ਹੁੰਦੀ ਹੈ ਵੀ ਜਦੋਂ ਤੱਕ ਸਰਕਾਰਾਂ ਨੇ ਕੀ ਹੁੰਦਾ, ਸਰਕਾਰਾਂ ਨੇ ਤਾਂ ਆਪਣਾ ਜੋ ਪ੍ਰਚਾਰ ਕਰਕੇ, ਝੂਠ ਬੋਲ ਕੇ, ਵਾਅਦੇ ਕਰਕੇ ਵੱਡੇ ਵੱਡੇ ਸੱਤਾ 'ਚ ਆਉਣਾ ਹੁੰਦਾ, ਅਤੇ ਸੱਤਾ 'ਚ ਆਉਣ ਤੋਂ ਬਾਅਦ 'ਚ ਜੋ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਹੁੰਦੇ, ਉਹ ਲੋਕਾਂ ਦਾ ਫਰਜ਼ ਬਣ ਜਾਂਦਾ ਹੁੰਦਾ ਵੀ ਅਸੀਂ ਇਕੱਠੇ ਹੋ ਕੇ ਜਦੋਂ ਕਿਸੇ ਨੂੰ ਧੱਕਾ ਹੁੰਦਾ, ਚਾਹੇ ਪਿੰਡ ਲੈਵਲ 'ਤੇ ਹੁੰਦਾ, ਚਾਹੇ ਉਹ ਬਲਾਕ ਲੈਵਲ 'ਤੇ ਹੁੰਦਾ, ਜ਼ਿਲ੍ਹਾ ਲੈਵਲ 'ਤੇ ਹੁੰਦਾ, ਕਿਤੇ ਵੀ ਹੁੰਦਾ, ਉੱਥੋਂ ਦੇ ਲੋਕ ਜੋ ਇਨਸਾਫ ਪਸੰਦ ਲੋਕ ਇਕੱਠੇ ਹੋਣ, ਕਿਸੇ ਖਿਲਾਫ ਧੱਕਾ ਹੁੰਦਾ, ਸਾਰੇ ਇਕੱਠੇ ਹੋ ਕੇ ਵਿਰੋਧ ਕਰਨ ਤਾਂ ਗੱਲ ਬਣਨੀ ਆ, ਕਿਉਂ ਸਰਕਾਰ ਨੇ ਤਾਂ ਉਹਦੀ ਮਰਜ਼ੀ ਕਰਨੀ ਹੁੰਦੀ ਹੈ। ਜਦ ਤੱਕ ਆਪਾਂ ਲੋਕ ਇਕੱਠੇ ਨਹੀਂ ਹੁੰਦੇ ਨਾ ਜ਼ੁਲਮ ਦੇ ਵਿਰੁੱਧ ਜਾਂ ਹੱਕ ਲੈਣ ਲਈ ਪੂਰਨ ਤੌਰ 'ਤੇ ਏਕਾ ਕਰਕੇ ਇਕੱਠੇ ਨਹੀਂ ਹੁੰਦੇ, ਆਪਾਂ ਇੱਦਾਂ ਹੀ ਆਪਣੇ ਨਾਲ ਬਣੀ ਜਾਵੇਗੀ, ਚਾਹੇ ਉਹ ਪੰਦਰਾਂ ਅਗਸਤ ਹੋਵੇ, ਚਾਹੇ ਛੱਬੀ ਜਨਵਰੀ ਹੋਵੇ। ਇਹਨਾਂ ਨੇ ਵਾਅਦੇ ਕਰਨੇ ਹੁੰਦੇ ਨੇਗੇ ਅਤੇ ਉਹ ਤੋਂ ਬਾਅਦ ਵਾਅਦੇ ਪੂਰੇ ਕਰਨੇ ਇਹਨਾਂ ਨੂੰ ਮੇਰੇ ਖਿਆਲ 'ਚ ਇਹ ਚਾਹੁੰਦੇ ਨਹੀਂ ਹੁੰਦੇ। ਸੋ ਇੰਨੀਆਂ ਗੱਲਾਂ ਅੱਜ ਸੀਗਾ ਪੰਦਰਾਂ ਅਗਸਤ 'ਤੇ। ਕਾਹਦਾ ਪੰਦਰਾਂ ਅਗਸਤ ਹੈ? ਸਾਡਾ ਦੋ ਕਰੋੜ ਪੰਜਾਬ ਦਾ ਲੋਕ ਉਦੋਂ ਬੇਘਰ ਹੋ ਗਿਆ, ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਕਾਰੋਬਾਰ ਸਾਰੇ ਖਤਮ ਹੋ ਗਏ। ਦਸ ਲੱਖ ਸਾਡਾ ਪੰਜਾਬੀ ਉਦੋਂ ਕਤਲ ਹੋਇਆ ਸੀਗਾ, ਚਾਹੇ ਉਹ ਚੜ੍ਹਦਾ ਪੰਜਾਬ ਹੋਵੇ ਆਪਣੇ ਵਾਲਾ, ਚਾਹੇ ਉਹ ਲਹਿੰਦਾ ਪਾਕਿਸਤਾਨ ਵਾਲਾ ਪੰਜਾਬ ਹੋਵੇ। ਸੋ ਇਹ ਖੁਸ਼ੀਆਂ ਮਨਾਉਣ ਦਾ ਵੇਲਾ ਨਹੀਂ ਹੁੰਦਾ ਮੇਰੇ ਖਿਆਲ 'ਚ, ਤਾਂ ਸਿਰ ਜੋੜ ਕੇ ਬੈਠਣ ਦਾ ਵੇਲਾ ਹੁੰਦਾ ਵੀ ਜੋ ਸਾਨੂੰ ਮਿਲਣਾ ਚਾਹੀਦਾ ਹੈ, ਸਾਨੂੰ ਹੱਕ ਸਾਡੇ ਹੁੰਦੇ ਨੇਗੇ, ਅਸੀਂ ਉਹ ਹੱਕ ਕਿਵੇਂ ਲੈਣੇ ਨੇ। ਅਤੇ ਹੱਕ ਮਿਲਣਗੇ, ਤੁਹਾਨੂੰ ਦੱਸਿਆ ਵੀ ਏਕਾ ਕਰਕੇ, ਇਕੱਤਰ ਹੋ ਕੇ ਅਤੇ ਇਕਜੁੱਟ ਹੋ ਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।